ਦੋਸਤੋ, ਬੁਲਟਨਾਮਾ ਪੰਜਾਬ ਦੇ ਤਹਿਤ ਪੰਜਾਬ ਦਾ ਬੁਲਟ ਮੋਟਰਸਾਈਕਲ ਦੇ ਉੱਤੇ ਸਫ਼ਰ ਜਾਰੀ ਆ ਤੇ ਇਸ ਵੇਲੇ ਅਸੀਂ ਘੁੰਮ ਰਹੇ ਹੈਗੇ ਆ ਜ਼ਿਲ੍ਹਾ ਫਰੀਦਕੋਟ ਤੇ ਜ਼ਿਲ੍ਹਾ ਫਰੀਦਕੋਟ ਦਾ ਪਿੰਡ ਨਾਨਕਸਰ, ਜਿਹੜਾ ਕਿ ਕੋਟਕਪੂਰਾ ਜੈਤੋ ਰੋਡ ਦੇ ਉੱਪਰ ਸਥਿਤ ਆ। ਬੁਲਟ ਇੱਕਦਮ ਉਖਲੀ ਦੇ ਵਿੱਚ ਵੱਜਣ ਦੇ ਕਾਰਨ ਮੇਰੇ ਸਾਥੀ ਨਰੇਸ਼ ਪਠਾਨੀਆ ਦੀ ਢੂਈ ਦੇ ਵਿੱਚ ਦਰਦ ਹੋਣ ਲੱਗ ਗਿਆ ਤੇ ਅਸੀਂ ਥੋੜ੍ਹੀ ਦੇਰ ਇੱਕ ਮੋਟਰ ਦੇ ਥੱਲੇ ਦਰਖਤਾਂ ਦੀ ਛਾਂ ਦੇ ਵਿੱਚ ਜਾ ਕੇ ਉਹਨੂੰ ਰੈਸਟ ਕਰਵਾਈ। ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਧਰਨ ਪੈ ਗਈ ਹੁੰਦੀ ਹੈ ਤਾਂ ਇਸ ਤਰ੍ਹਾਂ ਦੀ ਪੋਜੀਸ਼ਨ ਬਣੀ ਹੋਈ ਹੈ ਅਤੇ ਉਹ ਤੋਂ ਸਫ਼ਰ ਵੀ ਜਿਹੜਾ ਹੈਗਾ ਬਾਈਕ ਦੇ ਉੱਤੇ ਨਹੀਂ ਹੋ ਰਿਹਾ। ਤਾਂ ਮੈਨੂੰ ਇਹ ਕਹਿ ਰਹੇ ਨੇ ਕਿ ਤੁਸੀਂ ਇੱਥੋਂ ਸਫ਼ਰ ਜਾਰੀ ਰੱਖੋ ਅਤੇ ਮੈਨੂੰ ਬੱਸ ਦੇ ਉੱਤੇ ਚੜ੍ਹਾ ਦਿਓ, ਮੈਂ ਇਕੱਲਾ ਜਿਹੜਾ ਹੈਗਾ ਵਾਪਸ ਚਲਾ ਜਾਊਂਗਾ। ਪਰ ਜਦੋਂ ਅਸੀਂ ਇਕੱਠੇ ਆਏ ਹਾਂ ਤਾਂ ਇਕੱਠੇ ਹੀ ਜਾਵਾਂਗੇ ਅਤੇ ਜੇਕਰ ਵਾਪਸ ਬਠਿੰਡੇ ਜਾਣਾ ਪਿਆ ਤਾਂ ਵੀ ਇਕੱਠੇ ਚੱਲਾਂਗੇ। ਮੈਂ ਇਹਨੂੰ ਲੈ ਕੇ ਚੱਲਦਾ ਕੋਟਕਪੂਰਾ ਦੇ ਵਿਖੇ, ਉੱਥੇ ਸਾਡੇ ਮਿੱਤਰ ਨੇ ਰਣਦੇਵ ਮੈਡੀਕਲ ਵਾਲੇ, ਤੋ ਰਣਦੇਵ ਜੀ ਦੇ ਕੋਲੇ ਅਸੀਂ ਜਿਹੜਾ ਸੀਗਾ ਇਲਾਜ ਕਰਾਇਆ, ਕੁਝ ਦੇਰ ਆਰਾਮ ਕੀਤਾ ਅਤੇ ਹੁਣ ਤੁਸੀਂ ਦੇਖੋ ਪਠਾਨੀਆ ਸਾਹਿਬ ਦੀ ਹਾਲਤ।
ਠੀਕ ਹੋ ਪਠਾਨੀਆ ਸਾਹਿਬ?
ਨਰੇਸ਼ ਪਠਾਨੀਆ ਦਾ ਇਲਾਜ ਕਰਾਉਣ ਤੋਂ ਬਾਅਦ ਅਸੀਂ ਪਹੁੰਚ ਜਾਂਦੇ ਹਾਂ ਪਿੰਡ ਨਾਨਕਸਰ ਵਿਖੇ। ਇੱਥੇ ਸਥਿਤ ਹੈ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ। ਨੌਵੀਂ ਪਾਤਸ਼ਾਹੀ ਦੀ ਯਾਦ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਜਿਹੜਾ ਕਿ ਕੋਟਕਪੂਰਾ ਜੈਤੋ ਮੇਨ ਰੋਡ ਦੇ ਉੱਤੇ ਸਥਿਤ ਹੈ। ਇਸ ਗੁਰੂ ਘਰ ਦਾ ਇਤਿਹਾਸ ਇਹ ਹੈ ਕਿ ਜਦੋਂ ਨੌਵੇਂ ਪਾਤਸ਼ਾਹ ਮਾਲਵਾ ਦੇ ਵਿੱਚ ਪ੍ਰਚਾਰ ਦੌਰੇ ਦੇ ਦੌਰਾਨ ਆਏ ਤਾਂ ਉਹ ਕੁਝ ਘੜੀਆਂ ਨਾਨਕਸਰ ਵਿਖੇ ਵੀ ਰੁਕੇ ਅਤੇ ਉਹਨਾਂ ਦੀ ਯਾਦ ਦੇ ਵਿੱਚ ਹੀ ਇੱਥੇ ਗੁਰੂ ਘਰ ਸੁਸ਼ੋਭਿਤ ਹੈ। ਇਸ ਗੁਰੂ ਘਰ ਦੀ ਬਹੁਤ ਮਾਨਤਾ ਹੈ ਅਤੇ ਦੂਰੋਂ ਦੂਰੋਂ ਲੋਕ ਨਤਮਸਤਕ ਹੋਣ ਲਈ ਆਉਂਦੇ ਨੇ। ਆਜੋ ਹੁਣ ਦੋਸਤੋ ਚੱਲਦੇ ਹਾਂ ਆਪਾਂ ਅਗਲੇ ਪੜਾਅ ਦੇ ਵੱਲ, ਕਰਾਉਂਦੇ ਹਾਂ ਤੁਹਾਨੂੰ ਹੋਰ ਇਤਿਹਾਸਕ ਸਥਾਨ ਦੇ ਦਰਸ਼ਨ। ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਗੁਰਦੁਆਰਾ ਗੁਰੂ ਕੀ ਢਾਬ। ਆਜੋ ਦੋਸਤੋ, ਜੁੜੇ ਰਹੋ ਨਾਲ ਤੇ ਕਰ ਲਿਓ ਦਰਸ਼ਨ।